ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਆ ਰਹੀ ਹੈ। ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਸੁਖਦੇਵ ਸਿੰਘ ਢੀਂਡਸਾ ਨੇ ਮੋਹਾਲੀ ਦੇ ਫੋਰੈਸਟ ਹਸਪਤਾਲ ਦੇ ਵਿੱਚ ਆਪਣੇ ਆਖਰੀ ਸਾਹ ਲਏ ਨੇ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਹੈ, ਖਾਸ ਕਰਕੇ ਅਕਾਲੀ ਸਫਾਂ ਦੇ ਲਈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਸ਼ਾਮ ਢਲਦਿਆਂ ਹੀ ਅਕਾਲੀ ਸਫਾ ਦੇ ਅੰਦਰ ਉਸ ਵੇਲੇ ਸੋਗ ਦੀ ਲਹਿਰ ਫੈਲ ਗਈ, ਜਦੋਂ ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਨੇ ਇਸ ਦੁਨੀਆ ਨੂੰ ਅਲਵਿਦਾ ਆਖਿਆ। ਸੁਖਦੇਵ ਸਿੰਘ ਢੀਂਡਸਾ ਵਿਦਿਆਰਥੀ ਸਿਆਸਤ ਤੋਂ ਲੈ ਕੇ ਮੰਤਰੀ ਦੇ ਅਹੁਦੇ ਤੱਕ ਅੱਪੜਨ ਵਾਲੇ ਸੀਨੀਅਰ ਅਕਾਲੀ ਆਗੂ ਸਨ। ਅਕਾਲੀ ਸਫਾ ਦੇ ਅੰਦਰ, ਖਾਸ ਕਰਕੇ ਸੰਗਰੂਰ ਬਰਨਾਲੇ ਦੇ ਅੰਦਰ ਸੁਖਦੇਵ ਸਿੰਘ ਢੀਂਡਸਾ ਦੀ ਕਿਸੇ ਸਮੇਂ ਝੰਡੀ ਪੂਰੀ ਤਰ੍ਹਾਂ ਨਾਲ ਬੁਲੰਦ ਰਹੀ। ਉਹਨਾਂ ਦੀ ਗੁੱਡੀ ਜਿਹੜੀ ਹੈ ਉਹ ਹਮੇਸ਼ਾ ਪੰਜਾਬ ਦੀ ਸਿਆਸਤ ਦੇ ਵਿੱਚ ਆਸਮਾਨ ਤੇ ਚੜ੍ਹੀ ਰਹੀ। ਸੁਖਦੇਵ ਸਿੰਘ ਢੀਂਡਸਾ ਨੇ ਜਿਹੜਾ ਉਹ ਪਿੰਡ ਉੱਭਾਵਾਲ, ਜੋ ਕਿ ਸੰਗਰੂਰ ਦੇ ਬਿਲਕੁਲ ਗੁਆਂਢੀ ਪਿੰਡ ਆ, ਉੱਥੇ ਜਨਮ ਲਿਆ। ਸੁਖਦੇਵ ਸਿੰਘ ਢੀਂਡਸਾ ਦਾ ਜਨਮ 9 ਅਪ੍ਰੈਲ 1936 ਨੂੰ ਪਿੰਡ ਉੱਭਾਵਾਲ ਸੰਗਰੂਰ ਦੇ ਵਿੱਚ ਹੋਇਆ ਸੀ। ਉਹ 99 ਸਾਲਾਂ ਦੀ ਉਮਰ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਇਸ ਦੁਨੀਆ ਦੇ ਉੱਤੇ ਉਹਨਾਂ ਦੇ ਜਿਹੜੇ ਆਖਰੀ ਸਾਹ ਹੈ ਉਹ ਉਹਨਾਂ ਨੇ ਅੱਜ ਦੇ ਦਿਨ, ਜਾਣੀ ਕਿ 28 ਮਈ ਨੂੰ ਲਏ। ਉਹਨਾਂ ਦੇ ਇੱਕ ਪੁੱਤਰ, ਦੋ ਧੀਆਂ ਨੇ, ਜਿਹਦੇ ਵਿੱਚ ਪੁੱਤਰ ਉਹਨਾਂ ਦੇ parmindersinghdhindsa, ਜੋ ਕਿ ਪੰਜਾਬ ਦੇ ਵਿੱਤ ਮੰਤਰੀ ਰਹੇ ਨੇ। ਸਿਆਸੀ ਸਫ਼ਰ ਦੀ ਗੱਲ ਕਰੀਏ ਤਾਂ ਸੁਖਦੇਵ ਸਿੰਘ ਢੀਂਡਸਾ ਦਾ ਸਿਆਸੀ ਸਫ਼ਰ ਬੜਾ ਹੀ ਲੰਬਾ ਰਿਹਾ। ਉਹ ਸੰਗਰੂਰ ਤੋਂ ਲੋਕ ਸਭਾ ਦੇ ਮੈਂਬਰ ਵੀ ਰਹੇ। ਸੰਗਰੂਰ ਤੋਂ ਹੀ ਉਹ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਪਹਿਲੀ ਵਾਰ ਵਿਧਾਇਕ ਬਣੇ, ਉਸ ਤੋਂ ਬਾਅਦ ਮੰਤਰੀ ਬਣੇ। ਉਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਰਾਜ ਸਭਾ ਦੇ ਮੈਂਬਰ ਵੀ ਰਹੇ, ਕੇਂਦਰ ਦੇ ਵਿੱਚ ਵਜ਼ੀਰ ਵੀ ਰਹੇ। ਆਖਰੀ ਦਿਨਾਂ ਦੇ ਵਿੱਚ ਉਹਨਾਂ ਦੀ ਮੁੱਖ ਅਕਾਲੀ ਦਲ ਦੀ ਧਾਰਾ ਦੇ ਨਾਲੋਂ ਥੋੜ੍ਹੀ ਜਿਹੜੀ ਨਾਰਾਜ਼ਗੀ ਹੋਈ ਤੇ ਉਹਨਾਂ ਨੇ ਆਪਣਾ ਅਕਾਲੀ ਦਲ ਸੰਯੁਕਤ ਬਣਾਇਆ। ਉਸ ਤੋਂ ਬਾਅਦ ਉਹ ਫਿਰ ਅਕਾਲੀ ਦਲ 'ਚ ਗਏ ਤੇ ਹੁਣ ਉਹ ਅਕਾਲੀ ਦਲ ਸੁਧਾਰ ਲਹਿਰ ਦੇ ਨਾਲ ਰਲ ਕੇ ਅਕਾਲੀ ਦਲ ਦੀ ਪੁਨਰ ਸੁਰਜੀਤਗੀ ਲਈ ਯਤਨਸ਼ੀਲ ਸਨ ਤੇ ਇਸੇ ਦਰਮਿਆਨ ਉਹ ਕਾਫੀ ਲੰਬਾ ਸਮਾਂ ਬਿਮਾਰ ਰਹੇ ਨੇ। ਉਹ ਕਾਫੀ ਲੰਬਾ ਸਮਾਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਰਹੇ। ਉਹਨਾਂ ਦੇ ਸੁਪੁੱਤਰ parmindersinghdhindsa, ਜੋ ਕਿ ਪੰਜਾਬ ਦੇ ਸਾਬਕਾ ਵਿੱਤ ਮੰਤਰੀ ਨੇ, ਉਹ ਉਹਨਾਂ ਦੀ ਦੇਖਭਾਲ ਦੇ ਲਈ ਉਹਨਾਂ ਦੇ ਕੋਲ ਰਹਿੰਦੇ ਰਹੇ। ਪਰ ਅੱਜ ਸ਼ਾਮ ਢਲਦਿਆਂ ਹੀ ਖਬਰ ਆਈ ਹੈ ਕਿ ਸੁਖਦੇਵ ਸਿੰਘ ਢੀਂਡਸਾ ਇਸ ਦੁਨੀਆ ਨੂੰ ਹਮੇਸ਼ਾ ਦੇ ਲਈ ਅਲਵਿਦਾ ਆਖ ਗਏ। ਅਕਾਲੀ ਸਿਆਸਤ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ। ਸੰਗਰੂਰ, ਬਰਨਾਲੇ ਜਾਂ ਮਾਲਵੇ ਦੀ ਸਿਆਸਤ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੂੰ ਹਮੇਸ਼ਾ ਇੱਕ ਚੰਗੇ ਆਗੂ ਵਜੋਂ ਯਾਦ ਕੀਤਾ ਜਾਂਦਾ ਰਹੇਗਾ।